ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਸ਼ੇਅਰ ਸੁਣਾਨੀ ਆ ਮੈਂ ਤੁਹਾਨੂੰ, ਬੜਾ ਹੀ ਡੂੰਘਾ ਹੈ, ਬੜਾ ਡੂੰਘਾ ਮਤਲਬ ਬੜਾ ਸਮਝਦਾਰ ਹੈ, ਡੂੰਘਾਈ ਵਾਲਾ ਹੈ। ਤੇ ਡੂੰਘਾਈ ਵਾਲੀਆਂ ਚੀਜ਼ਾਂ ਜਦੋਂ ਸਮਝ ਆਉਣ ਲੱਗ ਜਾਣਗੀਆਂ ਨਾ, ਸਮਝ ਲਓ ਤੁਸੀਂ ਵੀ ਗਿਆਨ ਨੂੰ ਪ੍ਰਾਪਤ ਕਰ ਲਿਆ। ਤੇ ਚੀਜ਼ਾਂ ਨੂੰ ਉਹ ਕਹਿੰਦੇ ਆ ਕਿ ਸ਼ਬਦਾਂ ਨੂੰ ਪੜ੍ਹਨਾ ਜ਼ਰੂਰੀ ਨਹੀਂ ਹੈ, ਸ਼ਬਦਾਂ ਨੂੰ ਜਾਣਨਾ ਤੇ ਉਹਦੀ ਅਹਿਮੀਅਤ, ਮਤਲਬ ਸ਼ਬਦ ਦਾ ਮਹੱਤਵ ਜਾਣਨਾ ਬਹੁਤ ਜ਼ਰੂਰੀ ਹੈ ਕਿ ਉਸ ਦੇ ਵਿੱਚ ਕਿੱਥੇ ਦੇ ਸਿਰੇ ਦੀ ਗੱਲ ਕੀਤੀ ਗਈ ਹੈ। ਜਿੱਦਾਂ ਹੁਣ ਸਮਝਣ ਦੀ ਕੋਸ਼ਿਸ਼ ਕਰਿਓ, हर ज़र्रा चमकता है अनवारे इलाही से, हर ज़र्रा चमकता है अनवारे इलाही से, हर सांस ये कहती है हम हैं तो खुदा भी है। ਸਮਝ ਗਏ ਤੁਸੀਂ? ਨਹੀਂ ਸਮਝੇ? ਮੈਂ ਸਮਝਾਨੀ ਹਾਂ। हर ज़र्रा चमकता है अनवारे इलाही से। ਦੇਖੋ, ਕੁਦਰਤ, ਆਪਾਂ ਕਹਿੰਦੇ ਹਾਂ ਨਾ ਪ੍ਰਮਾਤਮਾ ਕਣ ਕਣ 'ਚ ਹੈ, ਤਾਂ ਹਰ ਜ਼ਰਰਾ ਮਤਲਬ ਹਰ ਚੀਜ਼ ਉਸ ਕੁਦਰਤ ਦੀ ਚਮਕ ਨਾਲ, ਉਸ ਦੀ ਸ਼ਕਤੀ ਨਾਲ ਚਮਕਦੀ ਆ, ਹੈ ਨਾ? ਹਰ ਜ਼ਰਰਾ ਮਤਲਬ ਛੋਟੀ ਛੋਟੀ ਚੀਜ਼, ਅਨਵਾਰੇ ਇਲਾਹੀ ਸੇ ਮਤਲਬ ਉਸ ਕੁਦਰਤ ਨੂੰ ਬਣਾਉਣ ਵਾਲੇ ਦੀ ਕਿਰਪਾ ਨਾਲ, ਜਾਂ ਆਪਾਂ ਕਹਿ ਦਈਏ ਕਿ ਕਿਵੇਂ ਵੀ ਹਰ ਜ਼ਰਰਾ ਜ਼ਰਰਾ ਮਤਲਬ ਛੋਟੀ ਛੋਟੀ ਚੀਜ਼ ਚਮਕਦੀ ਹੈ। ਠੀਕ ਹੈ, ਓਕੇ ਆ। ਕਿਉਂ ਚਮਕਦੀ ਹੈ? ਕਿਉਂਕਿ ਉਸ ਦੇ ਅਹਿਸਾਸ ਨੂੰ ਜਤਾਉਂਦੀ ਹੈ। ਪਰ हर सांस ये कहती है कि हर सांस ये कहती है हम हैं तो खुदा भी है। ਹੁਣ ਤੁਸੀਂ ਇਹ ਦੇਖੋ, ਜੇ ਸਾਡੀ ਹੈਸੀਅਤ ਹੈ, ਅਸੀਂ ਹਾਂ, ਤਾਂ ਪਰਮਾਤਮਾ ਦੀ ਅਹਿਮੀਅਤ ਹੈ। ਜੇ ਅਸੀਂ ਹੀ ਨਹੀਂ, ਸਾਹਾਂ ਹੀ ਰੁਕ ਗਏ, ਤਾਂ ਫਿਰ ਕੀ ਅਸੀਂ ਤੇ ਕੀ ਪਰਮਾਤਮਾ। ਮਤਲਬ ਇਨਸਾਨ ਨੇ ਹੀ ਉਸ ਦੀ ਅਹਿਮੀਅਤ ਦੇ ਲਈ ਉਸ ਨੂੰ, ਕਿਉਂਕਿ ਮੌਤ ਤੇ ਰੱਬ ਨੂੰ ਯਾਦ ਰੱਖਣਾ ਜ਼ਰੂਰੀ ਹੈ, ਤੇ ਉਹ ਯਾਦ ਰੱਖਦਾ ਏ ਤੇ ਉਸ ਦੀ ਅਹਿਮੀਅਤ ਨੂੰ ਵਧਾਉਂਦਾ ਏ। ਜੇ ਸਾਹ ਹੀ ਖਤਮ, ਤੁਸੀਂ ਆਕੜੇ, ਕੋਈ ਵੀ ਹੈ, ਆਕੜਿਆ ਪਿਆ, ਮਰਿਆ ਪਿਆ, ਤਾਂ ਫਿਰ ਕੀ ਹੈ? ਫਿਰ ਕੀ ਹੈ? ਫਿਰ ਪਤਾ ਹੀ ਨਹੀਂ ਹੈ ਕੁਝ, ਹੈ ਨਾ? ਤੇ ਫਿਰ ਕੀ ਸੁੱਚਮ ਤੇ ਕੀ ਝੂਠ, ਫਿਰ ਕੀ ਪਰਮਾਤਮਾ ਤੇ ਕੀ ਨਾਸਤਿਕ, ਕੀ ਮੰਨਣ ਵਾਲਾ ਤੇ ਕੀ ਨਾ ਮੰਨਣ ਵਾਲਾ, ਸਭੇ ਇੱਕੋ ਕੈਟਾਗਰੀ ਚ ਆਉਂਦੇ ਆ, ਕਿਉਂਕਿ ਸਭ ਦਾ ਅੰਤ ਇੱਕੋ ਤਰ੍ਹਾਂ ਨਾਲ ਹੈ। ਤਾਂ ਇਸੇ ਤਰ੍ਹਾਂ ਹਰ ਸਾਂਸ ਮਤਲਬ ਹਵਾ, ਮਤਲਬ ਬ੍ਰਹਿਸਪਤ, ਮਤਲਬ ਜਿਹਦੇ ਨਾਲ ਅਸੀਂ ਜੀਵਤ ਹਾਂ, ਜੇ ਉਹ ਚੱਲ ਰਹੀ ਹੈ ਤਾਂ ਉਸ ਦੀ ਵੀ ਅਹਿਮੀਅਤ ਹੈ, ਨਹੀਂ ਹੈ ਤਾਂ ਫਿਰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਤਲਬ ਉਸ ਦਾ ਹੋਣਾ ਨਾ ਹੋਣਾ, ਗੱਲਬਾਤ ਕੁਝ ਵੀ ਅਹਿਮੀਅਤ ਨਹੀਂ ਰੱਖਦੀ। ਜ਼ਰੂਰੀ ਥੋੜ੍ਹਾ ਹੀ ਹੈ ਕਿ ਉਸ ਦਾ ਨਾਮ ਲਿਆ ਜਾਵੇ, ਗੱਲ ਇਹ ਹੈ ਕਿ ਉਸ ਦੇ ਨਾਮ ਨੂੰ ਸਮਝਿਆ ਜਾਵੇ। ਜ਼ਰੂਰੀ ਨਹੀਂ ਹੈ, ਧਰਮ ਕੀ ਹੈ? ਧਰਮ ਇਹ ਨਹੀਂ ਹੈ ਕਿ ਤੁਸੀਂ ਕਿਸੇ ਚੀਜ਼ ਨੂੰ ਮੰਨਦੇ ਹੋ, ਧਰਮ ਇਹ ਹੈ ਕਿ ਸਾਡਾ ਉਸ ਚੀਜ਼ ਤੇ ਵਿਸ਼ਵਾਸ ਹੈ। ਪੜ੍ਹਨਾ ਸੁਣਨਾ ਮਾਇਨੇ ਨਹੀਂ ਰੱਖਦਾ, ਅਪਣਾਉਣਾ ਮਾਇਨੇ ਰੱਖਦਾ। ਪਰ ਕੌਣ ਸਮਝਾਵੇ? ਕੌਣ ਸਮਝਾਵੇ? ਨੀਅਤ ਮਾਇਨੇ ਰੱਖਦੀ ਹੈ। ਕੌਣ ਸਮਝਾਵੇ? ਕੰਮ ਤੇ ਕਰਮ ਮਾਇਨੇ ਰੱਖਦੇ ਆ।
ਕੌਣ ਸਮਝਾਵੇ ਦਿਲ ਦਾ ਸਾਫ਼ ਹੋਣਾ ਮਾਇਨੇ ਰੱਖਦਾ ਏ, ਕੌਣ ਸਮਝਾਵੇ ਕਿ ਦਿਖਾਵਾ ਮਾਇਨੇ ਨਹੀਂ ਰੱਖਦਾ। ਬਹੁਤ ਸਾਰੀਆਂ ਗੱਲਾਂ ਅਸੀਂ ਬਹੁਤ ਨਹੀਂ, ਮੈਂ ਤਕਰੀਬਨ ਹਰ ਰੋਜ਼ ਸਮਝਦੇ ਹਾਂ, ਇੰਸਟਾ ਭਰੀ ਪਈ ਹੈ, ਲੋਕ ਪ੍ਰਵਚਨ ਤੇ ਪ੍ਰਵਚਨ ਲਿਖੇ ਵੀ ਹੋਏ ਆ, ਪੜ੍ਹੇ ਵੀ ਹੋਏ ਆ, ਸੁਣਾ ਵੀ ਰਹੇ ਆ, ਕਹਿ ਵੀ ਰਹੇ ਆ, ਹਰ ਕੋਈ ਕਹਿ ਰਿਹਾ। ਗੱਲ ਇਹ ਆ ਕਿ ਪ੍ਰਵਚਨ ਦੇਣ ਨਾਲ ਨਹੀਂ, ਗੱਲ ਤੇ ਅਪਣਾਉਣ ਨਾਲ ਹੈ। ਗੱਲ ਤੇ ਸਾਡੇ ਉਸ ਚੀਜ਼ ਨੂੰ ਸਮਝ ਕੇ ਆਪਣੇ ਤੇ ਲਾਗੂ ਕਰਨ ਤੇ ਹੈ। ਲੱਗੇ ਪਏ ਆ ਅਸੀਂ ਦੁਨੀਆ ਨੂੰ ਸਮਝਾਉਣ ਤੇ ਆਪਣੇ ਅੰਦਰ ਅਸੀਂ ਝਾਤੀ ਮਾਰਦੇ ਕੋਈ ਨਹੀਂ। ਜਦੋਂ ਕਿਸੇ ਕੋਲ ਜਾਓ ਨਾ, ਜਦੋਂ ਕਿਸੇ ਨਾਲ ਗੱਲ ਕਰੋ, ਜਦੋਂ ਕੋਈ ਤੁਹਾਨੂੰ ਸਲਾਹ ਦੇਵੇ ਨਾ, ਤਾਂ ਪਹਿਲਾਂ ਅਗਲੇ ਦਾ ਦੇਖ ਲਈਦਾ ਕਿ ਅਗਲੇ ਦਾ ਕਿੱਦਾਂ ਹੈ। ਆਪਣੀ ਪੀੜ੍ਹੀ ਥੱਲੇ ਸਿਆਣੇ ਕਹਿੰਦੇ ਆ ਸੋਟਾ ਕੋਈ ਨਹੀਂ ਫੇਰਦਾ, ਤੇ ਦੂਜੇ ਦੀ ਪੀੜ੍ਹੀ ਪੂਰੀ ਤਰ੍ਹਾਂ ਨਾਲ ਮਾੜੀ ਜਿਹਾ ਵੀ ਕੁਛ ਹੋਵੇ ਨਾ ਤੇ ਬੜਾ ਵੱਡਾ ਹੋ ਕੇ ਦਿਖਦਾ, ਲੈ ਤੁਹਾਡੇ ਨਾਲ ਇਦਾਂ ਹੋਇਆ ਤੇ ਅੱਛਾ ਤੁਸੀਂ ਦੁਨੀਆ ਤੋਂ ਬਾਹਰ ਹੋ, ਤੁਹਾਡੇ ਨਾਲ ਨਹੀਂ ਹੋ ਸਕਦਾ ਇਹ। ਕਦੇ ਕਿਸੇ ਨਾਲ ਵੀ ਕੁਝ ਵੀ ਹੋ ਸਕਦਾ। ਇਹ ਦੁਨੀਆਦਾਰੀ ਦੀਆਂ ਘਟਨਾਵਾਂ ਨੇ, ਇਹ ਤੇ ਕਿਸੇ ਨਾਲ ਵੀ ਵਾਪਰ ਸਕਦੀਆਂ ਨੇ। ਕਾਹਦਾ ਮਾਣ ਤੇ ਕਾਹਦਾ ਹੰਕਾਰ ਤੇ ਕਾਹਦਾ ਕਿਸੇ ਨੂੰ ਕੁਝ ਕਹਿਣਾ ਤੇ ਕਾਹਦੇ ਆਪਣੇ ਸ਼ਬਦਾਂ ਤੇ ਕੰਟਰੋਲ ਨਾ ਰੱਖ ਕੇ ਕਿਸੇ ਦਾ ਦਿਲ ਦੁਖਾਉਣਾ। ਕਿਉਂ ਦੁਖਾਉਣਾ ਬਈ, ਕਿਉਂ ਦੁਖਾਉਣਾ? ਵਕਤ ਦਾ ਕੀ ਪਤਾ, ਵਕਤ ਦਾ ਕੀ ਪਤਾ। ਹਵਾ ਕਦੀ ਪੂਰਬ ਵੱਲ ਨੂੰ ਚੱਲਦੀ ਏ ਤੇ ਕਦੀ ਪੱਛਮ ਵੱਲ ਨੂੰ ਚੱਲਦੀ ਏ ਤੇ ਕਦੀ ਦੱਖਣ ਵੱਲ ਨੂੰ ਵੀ ਚੱਲ ਪੈਂਦੀ ਆ, ਤੇ ਕਈ ਵਾਰੀ ਸਾਰੀਆਂ ਦਿਸ਼ਾਵਾਂ 'ਚ ਨਾ ਚੱਲ ਕੇ ਘੁੰਮਣ ਘੇਰਿਆਂ ਵਿੱਚ ਵੀ ਉਲਝਾ ਦਿੰਦੀ ਆ। ਇਹ ਇੱਕ ਮੰਨਣ ਵਾਲੀ ਗੱਲ ਆ। ਜ਼ਰੂਰੀ ਨਹੀਂ ਹੈ ਸਿੱਧੀਆਂ ਹੀ ਚੱਲਦੀਆਂ ਨੇ ਹਵਾਵਾਂ ਹਮੇਸ਼ਾ, ਉਲਝੇਵੇਂ ਵਾਲੀਆਂ ਜ਼ਿਆਦਾ ਚੱਲਦੀਆਂ ਨੇ, ਤੇ ਕੀ ਪਤਾ ਕਦੋਂ ਕਿਹੜੀ ਹਵਾ ਨੇ ਸਾਨੂੰ ਉਲਝਾ ਦੇਣਾ। ਤਾਂ ਗੱਲ ਕੀ ਹੈ, ਦੂਸਰੇ ਨਾਲ ਜਦੋਂ ਵੀ ਤੁਸੀਂ ਗੱਲ ਕਰਨੀ ਹੈ ਜਾਂ ਕੋਈ ਕਿੱਦਾਂ ਵੀ ਆਪਣੇ ਕਰਮ ਕਰ ਰਿਹਾ ਹੈ, ਤਾਂ ਉਹਦੇ 'ਚ ਦਖਲ ਦੇਣ ਦੀ ਬਜਾਏ ਸਾਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਕੀ ਕਰ ਰਹੇ, ਸਾਡੇ ਕਰਮ ਕੀ ਨੇ। ਵਾਰ-ਵਾਰ ਵਾਰ-ਵਾਰ ਇੱਕ ਚੀਜ਼ ਨੂੰ ਤੁਸੀਂ ਭਾਵੇਂ 1000 ਵਾਰ ਪੜ੍ਹ ਲਓ, ਭਾਵੇਂ ਲੱਖ ਵਾਰ ਪੜ੍ਹ ਲਓ, ਭਾਵੇਂ ਕਰੋੜ ਵਾਰ ਪੜ੍ਹ ਲਓ, ਪੜ੍ਹਨ ਨਾਲ ਅਸਰ ਨਹੀਂ ਹੋਣਾ ਜਿੰਨੀ ਦੇਰ ਤੁਸੀਂ ਉਸ ਚੀਜ਼ ਨੂੰ ਆਪਣੇ ਤੇ ਅਜਮਾਉਂਦੇ ਨਹੀਂ। ਸੱਚ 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 ਕਹਿਣ ਨਾਲ ਸੱਚ ਨਹੀਂ ਹੁੰਦਾ। ਸੱਚ ਜੋ ਹੈ ਨਾ, ਉਹ ਸ਼ੀਸ਼ੇ ਦੀ ਤਰ੍ਹਾਂ ਦੂਸਰੇ ਪਾਸੇ ਤੁਹਾਨੂੰ ਆਪਣਾ ਆਪ ਅਸਤਿਤਵ ਦਿਖਾਈ ਦਿੰਦਾ ਹੈ। ਸਮਝਣ ਵਾਲੇ ਸਮਝ ਗਏ ਆ। ਕਈ ਗੱਲਾਂ ਸਿੱਧੀਆਂ ਕਲੀਅਰ ਨਹੀਂ ਕਹੀਆਂ ਜਾਂਦੀਆਂ, ਇਸ ਸਮਾਜ ਵਿੱਚ ਰਹਿਣਾ ਵੀ ਪੈਂਦਾ ਤੇ ਕੁਝ ਨਾ ਕੁਝ ਤੁਹਾਨੂੰ ਮਤਲਬ ਕੀ ਕਹਿੰਦੇ ਆ ਕਿ ਸਮਾਜ ਅਨੁਸਾਰ ਚੱਲਣਾ ਵੀ ਪੈਂਦਾ, ਕਹਿ ਸਕਦੇ ਹਾਂ ਆਪਾਂ, ਹਨਾ। ਪਰ ਤੁਹਾਡੀ ਲਾਈਫ ਹੈ, ਤੁਹਾਡੀ ਜ਼ਿੰਦਗੀ ਹੈ, ਤੁਹਾਨੂੰ ਜਿੱਥੇ ਲੱਗਦਾ ਕਿ ਇਹ ਤੁਹਾਡੇ ਲਈ ਸਹੀ ਨਹੀਂ ਹੈ, ਉਹ ਕਦੇ ਨਾ ਕਰੋ। ਹਰ ਗੋਲੀ ਹਰ ਕਿਸੇ ਲਈ ਨਹੀਂ ਜੀ ਬਣੀ, ਠੀਕ ਆ। ਕੁਝ ਗੋਲੀਆਂ ਖਾਣ ਨਾਲ ਕਿਸੇ ਦਾ ਸਿਰ ਹਟਦਾ ਹੋਏਗਾ, ਦੂਜੇ ਦਾ ਨਹੀਂ ਹਟਦਾ ਵੀ ਅਗਲਾ ਕਹਿੰਦਾ ਮੈਨੂੰ ਤੇ ਉਹ ਦੂਜੀ ਤੋਂ ਆਰਾਮ ਆਉਂਦਾ ਹੈ, ਤੇ ਠੀਕ ਹੈ, ਓਕੇ, ਜਿਹੜੀ ਚੀਜ਼ ਤੁਹਾਡੇ ਲਈ ਬਣੀ ਆ ਉਹ ਚੀਜ਼ ਕਰੋ। ਤੇ ਕਈ ਵਾਰੀ ਗੋਲੀ ਤੋਂ ਬਿਨਾਂ ਆਰਾਮ ਦਿਵਾਉਣ ਦੀ ਆਦਤ ਵੀ ਕਈਆਂ ਨੂੰ ਪੈ ਗਈ ਆ, ਉਹ ਸਭ ਤੋਂ ਬੈਸਟ ਆ। ਸਮਝ ਗਏ ਨਾ ਤੁਸੀਂ? ਚਲੋ, ਅੱਜ 6-July 2025 ਦਿਨ ਹੈ ਜੀ ਐਤਵਾਰ ਦਾ। ਤਿਥੀ ਦੀ ਗੱਲ ਕੀਤੀ ਜਾਵੇ ਤਾਂ ਇਕਾਦਸ਼ੀ ਤਿਥੀ ਹੈ ਅੱਜ। ਰਾਤ ਨੂੰ 9:16 ਤੱਕ ਇਕਾਦਸ਼ੀ ਤਿਥੀ ਦਾ ਪੱਖ ਚੱਲਣਾ ਹੈ। ਸ਼ੁਕਲ ਪੱਖ ਚੱਲ ਰਿਹਾ, ਵਿਸ਼ਾਖਾ ਨਕਸ਼ਤਰ ਹੈ, ਗੁਰੂ ਦਾ ਨਕਸ਼ਤਰ ਚੱਲ ਰਿਹਾ। ਤੇ ਇਸਨੇ ਰਾਤ ਨੂੰ ਇਕਾਦਸ਼ੀ ਤਿਥੀ ਦਾ ਪੱਖ ਰਾਤ ਨੂੰ 9:16 ਤੱਕ ਤੇ ਵਿਸ਼ਾਖਾ ਨਕਸ਼ਤਰ ਦਾ ਰਾਤ ਨੂੰ 10:42 ਤੱਕ ਪੱਖ ਰਹਿਣਾ, ਠੀਕ ਹੈ।
ਬਾਕੀ ਦੇਖਿਆ ਜਾਵੇ ਤਾਂ ਅੱਜ ਐਤਵਾਰ ਵਾਲੇ ਦਿਨ ਤਕਰੀਬਨ ਸ਼ਾਮ ਨੂੰ 4:01 ਤੇ ਵ੍ਰਿਸ਼ਚਿਕ ਰਾਸ਼ੀ 'ਚ ਚੰਦਰਮਾ ਜਾਏਗਾ। ਭਦਰਾ 8:08 ਤੋਂ ਸ਼ੁਰੂ ਹੋ ਕੇ ਰਾਤ 9:16 ਤੱਕ ਚੱਲੇਗੀ। ਹਰਿਆਲੀ ਇਕਾਦਸ਼ੀ ਦਾ ਵਰਤ ਵੀ ਅੱਜ ਦੇ ਦਿਨ ਰਹਿਣ ਵਾਲਾ ਹੈ, ਠੀਕ ਹੈ। ਤੇ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਗੁਰੂ ਪੂਰਬ 'ਚ ਅੱਜ ਉਦੇ ਹੋ ਜਾਣਗੇ, ਜੋ ਅਸਤ ਚੱਲਦੇ ਪਏ ਸੀ 7 ਜੁਲਾਈ ਨੂੰ ਅੱਜ ਉਦੇ ਹੋ ਜਾਣਗੇ। ਚੰਗੀ ਗੱਲ ਹੈ, ਸ਼ੁਭ ਕੰਮਾਂ ਲਈ ਚੰਗੀ ਹੈ, ਧਾਰਮਿਕ ਕੰਮਾਂ ਲਈ ਚੰਗੀ ਹੈ, ਕੋਈ ਸ਼ੁਭ ਕੰਮ ਕਰਨਾ ਉਹਦੇ ਲਈ ਵੀ ਬੜੀ ਵਧੀਆ ਹੈ ਨਾ। ਤੇ ਦੂਸਰਾ ਅੱਜ ਦੇ ਦਿਨ ਯਾਨੀ ਐਤਵਾਰ ਵਾਲੇ ਦਿਨ 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਿਤਾਰਿਆਂ ਦੀ ਸਥਿਤੀ ਮੁਤਾਬਕ ਮੰਗਲ ਕੇਤੂ ਦਾ ਯੋਗ ਚੱਲ ਰਿਹਾ ਜੀ। ਬਹੁਤੇ ਲੋਕਾਂ ਦੇ ਜੋੜਾਂ 'ਚ ਦਰਦ ਪਰੇਸ਼ਾਨੀਆਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸਿਆ, ਪਰ ਆਪਾਂ ਇਹ ਨਹੀਂ ਕਿ ਹਊਆ ਬਣਾ ਕੇ ਕੋਈ ਵੀਡੀਓ ਪਾ ਦਿਓ ਜੀ ਆ ਗਿਆ ਮੰਗਲ ਕੇਤੂ ਦਾ ਯੋਗ ਤੇ ਆਹ ਕਰਵਾ ਦੂ, ਉਹ ਕਰਵਾ ਦੂ, ਕੁਛ ਨਹੀਂ ਕਰਾਉਂਦਾ। ਬਸ ਇਹਨੂੰ ਸਹੀ ਰੱਖੋ। ਅਗਰ ਪਰੇਸ਼ਾਨੀ ਹੈ ਤਾਂ ਥੋੜਾ ਬਹੁਤਾ ਹੱਲ ਕਰਨ ਦੇ ਲਈ ਤੁਸੀਂ ਇਸ ਤਰ੍ਹਾਂ ਕਰਨਾ ਹੈ ਕਿ ਚੱਲਦੇ ਪਾਣੀ ਦੇ ਵਿੱਚ ਫਲ ਵਗੈਰਾ ਚਾਹੇ ਬੱਚਿਆਂ ਨੂੰ ਦੇ ਦਿਓ, ਚਾਹੇ 4-5 ਤਰ੍ਹਾਂ ਦੇ ਫਲ ਲੈ ਕੇ ਨਾ ਅਲੱਗ-ਅਲੱਗ, ਜੇ ਜੋੜਾਂ 'ਚ ਦਰਦ ਜ਼ਿਆਦਾ ਹੋ ਰਿਹਾ ਤਾਂ ਉਹਨੂੰ ਜਲ ਪ੍ਰਵਾਹ ਕਰ ਦਿਓ। ਯਾਨੀ ਮੰਗਲ ਫਲ ਬੁੱਧ ਦੇ ਹੁੰਦੇ ਆ ਤੇ ਕੇਤੂ ਦੇ ਨਾਲ ਆ, ਤੇ ਉਹਦਾ ਹੱਲ ਤੁਹਾਨੂੰ ਮਿਲ ਜੂਗਾ, ਠੀਕ ਹੈ। ਚਲੋ ਆਪਾਂ ਜਾਣਦੇ, ਅੱਜ ਪ੍ਰੋਗਰਾਮ ਦੇ ਅਖੀਰ 'ਚ ਮੈਂ ਦੱਸੂ, ਕਿਸੇ ਨੇ ਪੁੱਛਿਆ ਕਿ ਡਿਗਰੀ ਲੈਂਦੇ ਬੱਚੇ ਦੀ ਫੋਟੋ ਜਾਂ ਵੈਸੇ ਹੀ ਕੋਈ ਪ੍ਰਾਈਜ਼ ਮਿਲ ਰਿਹਾ, ਕੋਈ ਕਿੱਦਾਂ ਦੀ ਵੀ ਹੈ ਫੋਟੋ, ਤੁਸੀਂ ਕਿਸ ਦਿਸ਼ਾ 'ਚ ਲਗਾ ਸਕਦੇ ਹੋ, ਇਸ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਪ੍ਰੋਗਰਾਮ ਦੇ ਅਖੀਰ 'ਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਅੱਜ ਜੋ ਚੰਦਰਮਾ ਗੁਰੂ ਦੇ ਨਕਸ਼ਤਰ 'ਚ ਹੈ ਵਧੀਆ ਹੈ, ਕੰਮਕਾਰ ਲਈ ਅੱਛਾ ਹੈ, ਬਿਜ਼ਨਸ ਲਈ ਅੱਛਾ ਹੈ। ਆਪਾਂ ਕਈ ਦਿਨਾਂ ਤੋਂ ਤੁਹਾਨੂੰ ਦੱਸ ਰਹੇ ਹਾਂ ਕਿ ਥੋੜਾ ਕਾਹਲਾਪਨ, ਤੇਜ਼ੀ ਘੱਟ ਵਰਤੋ, ਕੰਮਕਾਰ ਦੀ ਸਥਿਤੀ ਠੀਕ ਹੋ ਜਾਏਗੀ। ਜੇ ਤੁਹਾਨੂੰ ਕੋਈ ਲੱਗਦਾ ਪਿਆ ਕਿਸੇ ਤਰ੍ਹਾਂ ਨਾਲ ਕੋਈ ਕੰਮ ਡਿਲੇ ਹੋਇਆ ਹੈ ਤਾਂ ਉਹ ਵੀ ਤੁਹਾਡੇ ਹੱਕ ਤੇ ਪੱਖ 'ਚ ਹੀ ਹੋਏਗਾ। ਵਿਦੇਸ਼ ਤੋਂ ਪੈਸਾ ਆਉਣ ਦੇ ਕਾਫੀ ਅਸਾਰ ਵਧਣਗੇ ਤੇ ਨਾਲ ਜੋ ਨਕਸ਼ਤਰ ਮਿੱਤਰ ਹੋਣ ਕਰਕੇ ਧਾਰਮਿਕ ਸੋਚ ਜ਼ਰੂਰ ਰਹੇਗੀ। ਪੀਲੇ ਫੁੱਲ ਲਓ, ਸ਼ਿਵਲਿੰਗ ਤੇ ਚੜਾਓ, ਵਧੀਆ ਹੋ ਜਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਮਿੱਤਰ ਨਹੀਂ ਹੈ ਤਾਂ ਸਿਹਤ ਲਈ ਪੂਰੀ ਤਰ੍ਹਾਂ ਨਾਲ ਸਤਰਕ ਰਹੋ, ਥੋੜਾ ਧਿਆਨ ਨਾਲ ਚੱਲੋ, ਮਤਲਬ ਖਾਣ ਪੀਣ ਥੋੜਾ ਪਰਹੇਜ਼ ਨਾਲ ਚੱਲੋ, ਚੰਗਾ ਰਹੇਗਾ ਕਿ ਰਾਤ ਨੂੰ ਦੁੱਧ ਦਾ ਸੇਵਨ ਨਾ ਹੀ ਕਰੋ ਤਾਂ ਚੰਗਾ, ਤੇ ਇਤਰ ਕੰਨਾਂ ਪਿੱਛੇ ਜ਼ਰੂਰ ਲਗਾ ਲਓ। ਮੋਟਾਪੇ ਦੇ ਲਈ ਥੋੜੀ ਸੈਰ ਕਰ ਲਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਦੇਖਿਆ ਜਾਵੇ ਤਾਂ ਬੁੱਧ ਦੂਸਰੇ ਸਥਾਨ ਵਿੱਚ ਹੈ, ਪਿਤਾ ਦੀ ਸਿਹਤ ਥੋੜੀ ਬਹੁਤੀ ਖਰਾਬ, ਸੂਰਜ ਗੁਰੂ ਦੀ ਯੁਤੀ ਕਰਕੇ ਨਹੀਂ, ਤਕਰੀਬਨ ਗੁਰੂ ਜੋ ਬੁੱਧ ਹੈ ਉਹ ਸ਼ੁੱਕਰ ਦੇ ਨਕਸ਼ਤਰ 'ਚ ਹੈ, ਪਰ ਹੈ ਤਾਂ ਵਧੀਆ, ਪਰ ਮੰਗਲ ਕੇਤੂ ਦਾ ਯੋਗ ਤੀਸਰੇ ਸਥਾਨ ਵਿੱਚ, ਕਦੇ ਬਾਂਹ 'ਚ ਦਰਦ, ਕਦੇ ਮੋਢੇ 'ਚ ਦਰਦ ਦਵਾ ਰਿਹਾ, ਤਾਂ ਉਹਦੇ ਲਈ ਤੁਸੀਂ ਇੱਕ ਤਾਂ ਬੁੱਧ ਨੂੰ ਸ਼ੁਭ ਕਰਨ ਦੇ ਲਈ ਪੀਲੀ ਦਾਲ ਲੰਗਰ 'ਚ ਦੇ ਸਕਦੇ ਹੋ ਤੇ ਦੂਜਾ ਸਤਨਾਜਾ ਪੰਛੀਆਂ ਨੂੰ ਵੀ ਪਾ ਸਕਦੇ ਹੋ। ਹਾਂ, ਇੱਕ ਗੱਲ ਹੋਰ ਕਿ ਡੀਲ ਕਰਦੇ ਸਮੇਂ ਆਪਣੇ ਪਰਿਵਾਰ ਦੀ ਸਲਾਹ ਲੈ ਲੈਣੀ ਹੈ। ਅਗਲੀ ਰਾਸ਼ੀ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਸਿਤਾਰੇ ਜੋ ਮੰਗਲ ਕੇਤੂ ਦਾ ਯੋਗ ਦੂਸਰੇ ਸਥਾਨ ਵਿੱਚ ਹੈ, ਵਧੀਆ। ਪ੍ਰਾਪਰਟੀ ਦਾ ਕੰਮ ਕਰਨ ਵਾਲਿਆਂ ਦੇ ਸਿਤਾਰੇ ਚੰਗੇ ਆ, ਗੁਰੂ ਦਾ ਨਕਸ਼ਤਰ ਮਿੱਤਰ ਹੈ, ਬਲੈਸਡ ਜਿਹਾ ਮਹਿਸੂਸ ਕਰੋਗੇ, ਪਰਿਵਾਰ ਦਾ ਸਾਥ ਵੀ ਮਿਲੇਗਾ। ਬਜ਼ੁਰਗਾਂ ਨਾਲ ਸਲਾਹ ਕਰਕੇ ਚੱਲਣ ਤੇ ਚੰਗੀ ਇਨਕਮ ਤੇ ਪ੍ਰੋਫਿਟ ਉਹਨਾਂ ਦੇ ਐਕਸਪੀਰੀਅੰਸ ਨਾਲ ਤੁਹਾਨੂੰ ਹਰ ਕੰਮ 'ਚੋਂ ਮਿਲ ਸਕਦਾ ਹੈ, ਠੀਕ ਹੈ।
ਨਾਲ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਕਾਲਾ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ। ਲਿਓ ਸਿੰਘ ਰਾਸ਼ੀ ਵਾਲਿਆਂ ਦਾ ਕੌਨਫੀਡੈਂਸ ਕਾਫੀ ਵਧਿਆ, ਗੁਰੂ ਦਾ ਨਕਸ਼ਤਰ ਮਿੱਤਰ ਹੈ। ਸੱਟ ਚੋਟ ਤੋਂ ਬਚਣਾ, ਪੈਰ ਗਿੱਟੇ 'ਚ, ਲੱਤ 'ਚ ਕਿਸੇ ਨਾ ਕਿਸੇ ਦੇ ਪ੍ਰੋਬਲਮ ਰਹੇਗੀ। ਅਣਚਾਹੇ ਮਨ ਨਾਲ ਯਾਤਰਾ ਨਾ ਕਰੋ, ਅਗਰ ਮਨ ਨਹੀਂ ਕਰ ਗਿਆ ਤਾਂ ਬਿਲਕੁਲ ਨਾ ਜਾਓ, ਜੇ ਜਾਣ ਦਾ ਮਨ ਹੈ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਮੂਵੀ ਵਗੈਰਾ ਦੇਖਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਪਰਿਵਾਰ ਨਾਲ ਦੇਖ ਕੇ ਆਓ। ਐਤਵਾਰ ਦਾ ਦਿਨ ਹੈ, ਸੰਡੇ ਆ, ਕਿਉਂ ਨਹੀਂ ਦੇਖਣੀ ਬਈ, ਆਪਣੇ ਲਈ ਹੀ ਤੁਰੇ ਫਿਰਦੇ ਆ ਤੇ ਜ਼ਰੂਰੀ ਹੈ। ਮੂਵੀ ਦੇਖੋ, ਘੁੰਮ ਫਿਰ ਕੇ ਆਓ, ਬੱਚਿਆਂ ਨਾਲ ਟਾਈਮ ਸਪੈਂਡ ਕਰੋ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਵਾਧੂ ਖਰਚੇ ਹੋ ਰਹੇ ਨੇ, ਵਾਧੂ ਖਰਚੇ। ਘਰ ਵਿੱਚ ਨਵੀਆਂ ਚੀਜ਼ਾਂ ਦਾ ਆਗਮਨ ਵੀ ਹੋਏਗਾ, ਕੁਝ ਨਾ ਕੁਝ ਲੈ ਸਕਦੇ ਹੋ ਜਾਂ ਲੈ ਲਿਆ ਹੋਏਗਾ। ਚੰਦਰ ਦੂਸਰੇ ਸਥਾਨ ਵਿੱਚ ਧਨ ਦੇਗਾ, ਪੈਸਾ ਦੇਗਾ, ਪ੍ਰੋਫਿਟ ਦੇਗਾ, ਕੋਈ ਨੁਕਸਾਨ ਨਹੀਂ ਹੈ। ਦੋ ਦੁੱਧ ਦੇ ਪੈਕੇਟ ਧਾਰਮਿਕ ਸਥਾਨ ਤੇ ਰੱਖ ਦਿਓ। ਲਿਬਰਾ ਯਾਨੀ ਤੁਲਾ ਰਾਸ਼ੀ ਦੇ ਸਿਤਾਰੇ, ਥੋੜੀ ਸਿਹਤ ਅੱਜ ਢਿੱਲੀ ਰਹੇਗੀ, ਪਰ ਸ਼ਾਮ ਤੋਂ ਬਾਅਦ ਸਿਹਤ ਬਿਲਕੁਲ ਠੀਕ ਹੋ ਜਾਏਗੀ। ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ। ਵਾਧੂ ਉਲਝੇਵੇਂ ਤੇ ਵਾਧੂ ਦੂਜਿਆਂ ਦੀਆਂ ਗੱਲਾਂ ਵੱਲ ਧਿਆਨ ਦੇਣਾ ਬੰਦ ਕਰੋ, ਐਵੇਂ ਸਿਰਦਰਦੀ ਲੈਣ ਨਾਲ ਪਰੇਸ਼ਾਨੀ ਹੀ ਵਧੇਗੀ। ਤੇ ਆਪਣੇ ਕੰਮ ਤੇ ਸਿਰਫ ਆਪਣੇ ਕੰਮ ਵੱਲ ਮਤਲਬ ਰੱਖੋ ਤੇ ਮੋਬਾਈਲ ਤੋਂ ਥੋੜੀ ਜਿਹੀ ਦੂਰੀ ਬਣਾ ਹੀ ਲਓ ਤਾਂ ਚੰਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ। ਦਿਨ ਅੱਜ ਅੱਛਾ ਜਾਏਗਾ, ਕੰਮਕਾਰ ਵੀ ਠੀਕ ਠਾਕ ਜਾਏਗਾ, ਬਿਜ਼ੀ ਰਹੋਗੇ, ਪਰ ਨਾਲ ਹੀ ਕਾਲਾ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ ਤੇ ਪੜ੍ਹਾਈ 'ਚ ਵੀ ਮਨ ਲੱਗੇ। ਮਾਨਸਿਕ ਕਲਪਾਹਟ ਥੋੜੀ ਜਿਹੀ ਸ਼ਾਮ ਤੱਕ ਚੰਦਰ 12 ਹੋਣ ਕਰਕੇ ਖਰਚੇ ਵਗੈਰਾ ਹੋਣਗੇ, ਪਰ ਸ਼ੁਭ ਜਗ੍ਹਾ ਤੇ ਹੋਣਗੇ, ਨੁਕਸਾਨ ਵਾਲੀ ਕੋਈ ਗੱਲਬਾਤ ਹੈ ਨਹੀਂ ਹੈ। ਰਸੋਈ 'ਚ ਖਾਣਾ ਖਾਣਾ ਚੰਦਰ ਨੂੰ ਸ਼ੁਭ ਕਰੇਗਾ, ਮਾਂ ਦਾ ਆਸ਼ੀਰਵਾਦ ਲੈਣਾ, ਮੱਥੇ ਤੇ ਦੁੱਧ ਲਾਣਾ ਹੋਰ ਵੀ ਵਧੀਆ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ, ਜੋ ਨਕਸ਼ਤਰ ਚੱਲ ਰਿਹਾ ਗੁਰੂ ਦਾ ਮਿੱਤਰ ਹੀ ਹੈ, ਤੇ ਇਸ ਕਰਕੇ ਅੱਜ ਪੂਰੀ ਤਰ੍ਹਾਂ ਨਾਲ ਹਿੰਮਤ, ਪਰ ਸੁਸਤੀ ਤੋਂ ਕੰਮ ਨਹੀਂ ਲੈਣਾ, ਕਿਸੇ ਕੰਮ ਨੂੰ ਕੱਲ੍ਹ ਤੇ ਨਹੀਂ ਟਾਲਣਾ, ਤਾਂ ਹੀ ਦਿਨ ਵਧੀਆ ਜਾ ਸਕਦਾ। ਇਨਕਮ ਸਥਾਨ ਵਿੱਚ ਚੰਦਰਮਾ ਇਨਕਮ ਤਾਂ ਦੇਵੇਗਾ, ਪਰ ਮਿਹਨਤ ਵੀ ਨਾਲ ਪੂਰੀ ਤਰ੍ਹਾਂ ਕਰਾਏਗਾ, ਕਿਉਂਕਿ ਬੁੱਧ ਜੋ ਹੈ ਉਹ ਅੱਠਵੇਂ ਸਥਾਨ 'ਚ ਚੱਲਦਾ, ਬਿਜ਼ਨਸ ਦਾ ਕਾਰਕ ਹੈ ਜੋ ਸੱਤਵੇਂ ਖਾਨੇ ਦਾ। ਲਾਈਫ ਪਾਰਟਨਰ ਦੀ ਸਿਹਤ ਵੀ ਥੋੜੀ ਬਹੁਤੀ ਖਰਾਬ ਰਹੇਗੀ, ਤਾਂ ਉਹਦੇ ਲਈ ਅਗਰ ਕੁਝ ਜ਼ਿਆਦਾ ਪਰੇਸ਼ਾਨੀ ਹੋਵੇ ਤਾਂ ਗਊਸ਼ਾਲਾ ਹਰਾ ਚਾਰਾ ਪਾ ਸਕਦੇ ਹੋ। ਕੈਪਰੀਕੌਰਨ ਮਕਰ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਥੋੜੀ ਖੱਜਲ ਖਵਾਰੀ ਕਰਵਾਏਗਾ, ਥੋੜਾ ਅਜੀਬ ਜਿਹਾ ਡਰ, ਅਜੀਬ ਜਿਹਾ ਭੈ ਮਨ 'ਚ ਬਣੇਗਾ ਕਿ ਕਿਤੇ ਕੁਛ ਇੱਦਾਂ ਨਾ ਹੋ ਜੇ, ਕੁਛ ਇੱਦਾਂ ਨਾ ਹੋ ਜੇ। ਕੁਛ ਨਹੀਂ ਹੁੰਦਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਗਾਂ ਨੂੰ ਰੋਟੀ ਜ਼ਰੂਰ ਪਾ ਦੇਣੀ ਹੈ ਤੇ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਬ੍ਰਹਿਸਪਤ ਦੇ ਨਕਸ਼ਤਰ ਨੂੰ ਸ਼ਾਂਤ ਕਰਨ ਲਈ ਥੋੜਾ ਮੈਡੀਟੇਸ਼ਨ ਜ਼ਰੂਰ ਕਰ ਸਕਦੇ ਹੋ। ਅਕੁਏਰੀਅਸ ਕੁੰਭ ਰਾਸ਼ੀ ਵਾਲੇ ਤਾਂ ਕਾਫੀ ਧਾਰਮਿਕ ਸੋਚ ਵਾਲੇ ਹੋ ਰਹੇ ਆ। ਬ੍ਰਹਿਸਪਤ ਦਾ ਨਕਸ਼ਤਰ ਪ੍ਰੋਫਿਟ ਤੇ ਜ਼ਿਆਦਾ ਪ੍ਰੋਫਿਟ ਲਈ, ਪਰ ਕਿਤੇ ਵੀ ਇਨਵੈਸਟਮੈਂਟ ਨਾ ਕਰ ਬੈਠਿਓ ਕਿ ਕਿਸੇ ਨੇ ਕਹਿ ਦਿੱਤਾ ਵੀ ਇੰਨਾ ਪੈਸਾ ਦੇਣ ਤੇ ਇੰਨਾ ਹੋ ਜਾਏਗਾ, ਤਾਂ ਇਹ ਕੁਝ ਵੀ ਨਹੀਂ ਕਰਨਾ ਤੁਸੀਂ। ਦੂਸਰਾ ਚੰਦਰ ਨੌਵੇਂ ਹੈ ਤੇ ਦਿਮਾਗ ਤੋਂ ਜ਼ਿਆਦਾ ਕੰਮ ਲਓ ਮਨ ਦੀ ਬਜਾਏ, ਤੇ ਕਈ ਜਗ੍ਹਾ ਤੇ ਸ਼ਾਂਤ ਰਹਿਣਾ, ਚੁੱਪ ਰਹਿਣਾ ਤੁਹਾਡੇ ਲਈ ਫਾਇਦਾ ਦੇਵੇਗਾ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਲਈ ਚੰਦਰ ਅੱਜ ਵੀ ਅੱਠਵੇਂ ਸਥਾਨ ਵਿੱਚ ਹੈ, ਪਰ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਹੈ, ਨਜ਼ਰਾਂ ਤੋਂ ਬਚੇ ਰਹੋਗੇ। ਜੋ ਥੋੜਾ ਇੱਕ ਦੋ ਦਿਨ ਤੋਂ ਕਲੇਸ਼ ਚੱਲ ਰਿਹਾ ਸੀ, ਉਹ ਬਿਲਕੁਲ ਹੁਣ ਠੀਕ ਹੋ ਜਾਏਗਾ। ਤੇ ਜੀਵਨ ਸਾਥੀ ਦੀ ਸਲਾਹ ਨਾਲ ਚੱਲਣ ਦੇ ਕਾਫੀ ਜ਼ਿਆਦਾ ਅੱਛਾ ਫਾਇਦਾ ਤੁਹਾਨੂੰ ਹੋ ਸਕਦਾ, ਪਰ ਜ਼ਰ ਜ਼ੋਰੂ ਜ਼ਮੀਨ ਕਿਸੇ ਵੀ ਤਰ੍ਹਾਂ ਨਾਲ ਆਂਢ ਗੁਆਂਢ ਦੇ ਝਗੜੇ ਤੋਂ ਬਚੋ, ਠੀਕ। ਘਰੇਲੂ ਕਲੇਸ਼ ਹੋਵੇ ਤਾਂ ਅੱਜ ਐਤਵਾਰ ਦਾ ਦਿਨ ਹੈ, ਗੁੜ ਲੈ ਕੇ ਗਾਂ ਨੂੰ ਖਿਲਾ ਸਕਦੇ ਹੋ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਆਪਾਂ ਦੱਸਿਆ ਕਿ ਕਿੱਦਾਂ ਆਪਾਂ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਨਾਲ ਹੀ ਕਿਸੇ ਨੇ ਪੁੱਛਿਆ ਸੀ ਕਿ ਪ੍ਰਾਈਜ਼ ਲੈਂਦੇ ਬੱਚੇ ਦੀ ਫੋਟੋ ਜਾਂ ਡਿਗਰੀ ਲੈਂਦੇ ਦੀ ਫੋਟੋ, ਜਾਂ ਵੈਸੇ ਤੁਸੀਂ ਲੱਗਿਆ ਕਿ ਬੱਚੇ ਨੂੰ ਕੁਝ ਮਿਲ ਰਿਹਾ ਤੇ ਆਪਾਂ ਕਈ ਵਾਰੀ ਫੋਟੋ ਖਿੱਚ ਲੈਂਦੇ ਹਾਂ ਤਾਂ ਵੱਡੀ ਕਰਾ ਕੇ ਲਗਾਉਣਾ ਚਾਹੁੰਦੇ ਹਾਂ, ਜਾਂ ਡਿਗਰੀ ਲਈ ਹੈ ਬੱਚੇ ਨੇ ਤਾਂ ਹਾਂ ਵਧੀਆ ਗੱਲ ਹੈ। ਤਾਂ ਸੁਣੋ, ਇਹਦਾ ਲੌਜਿਕ ਸੁਣੋ। ਇਹ ਫੋਟੋ ਹਮੇਸ਼ਾ ਮੰਗਲ ਦੀ ਦਿਸ਼ਾ 'ਚ ਲਾਉਣੀ ਚਾਹੀਦੀ ਹੈ। ਮੰਗਲ ਪਾਵਰ ਦਾ ਕਾਰਕ ਹੈ, ਮਤਲਬ ਮੰਗਲ ਜੋ ਹੈ ਤੁਹਾਡੇ ਆਪਣੇ ਮੋਢਿਆਂ ਦੇ ਦਮ ਤੇ ਤੁਸੀਂ ਕਿਸੇ ਚੀਜ਼ ਨੂੰ ਪ੍ਰਾਪਤ ਕੀਤਾ, ਤਾਂ ਦੱਖਣ ਦਿਸ਼ਾ ਵਿੱਚ ਲਗਾਉਣੀ ਚਾਹੀਦੀ ਹੈ ਫੋਟੋ। ਇੱਥੇ ਲਗਾਉਣ ਤੇ ਹੋਰ ਨੇਮ ਫੇਮ ਵੱਧਦਾ, ਪਾਵਰ ਵੱਧਦੀ ਹੈ, ਕੌਨਫੀਡੈਂਸ ਵੱਧਦਾ। ਤਾਂ ਐਗਜ਼ੈਕਟ ਦੱਖਣ ਦਿਸ਼ਾ ਵਿੱਚ ਤੁਸੀਂ ਇਹ ਪਿਕਚਰ ਲਗਾ ਸਕਦੇ ਹੋ ਆਪਣੇ ਬੱਚਿਆਂ ਦੀ, ਭਾਵੇਂ ਕਿਸੇ ਨੇ ਵੀ ਪ੍ਰਾਈਜ਼ ਲਿਆ ਹੋਵੇ, ਡਿਗਰੀ ਲਈ ਹੋਵੇ, ਤਾਂ ਦੱਖਣ ਦਿਸ਼ਾ 'ਚ ਲਾਓ। ਠੀਕ, ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।